ਸੇਧ ਔਰ ਪ੍ਰੇਰਨਾ ਲੈਣ ਦੀ ਬੇਨਤੀ ਕਰਨ ਤਾਂ ਕਿ ਹੋਰ ਬੱਚੇ ਵੀ ਚੰਗੀ।
ਇੱਕ ਮਿੰਟ ਜੀ, ਇੱਕ ਮਿੰਟ। ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜ੍ਹੇ ਹਾਂ ਪਿੰਡ ਬੰਸੀਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਕਿ ਅੱਜ ਸੰਗਤਾਂ ਵੱਲੋਂ ਪਵਿੱਤਰ ਸੰਗਰਾਂਦ ਦਾ ਦਿਹਾੜਾ ਮਨਾਇਆ ਗਿਆ। ਉਸ ਤੋਂ ਉਪਰੰਤ ਨਗਰ ਦੇ ਨੌਜਵਾਨ, ਜਿਸ ਨੇ ਨਗਰ ਦਾ ਪੜ੍ਹਾਈ ਦੇ ਵਿੱਚ ਨਾਂ ਰੋਸ਼ਨ ਕੀਤਾ, ਅੱਜ ਉਸ ਨੌਜਵਾਨ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਨਗਰ ਨਿਵਾਸੀਆਂ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਗਿਆ। ਤੇ ਸਾਡੇ ਨਾਲ ਮੈਂ ਕੈਮਰਾ ਕੋਲ ਇੱਕ ਦਿਖਾਏ ਜਾਣ ਨਗਰ ਨਿਵਾਸੀ ਤੇ ਏਕ ਨੂਰ ਖਾਲਸਾ ਫੌਜ ਦੇ ਜਥੇਦਾਰ ਮੋਹਨ ਸਿੰਘ ਮੰਡ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਉਸ ਲੜਕੇ ਦੇ ਜਿਹੜੇ ਮਾਤਾ ਪਿਤਾ ਵੀ ਸਾਡੇ ਨਾਲ ਮੌਜੂਦ ਆ। ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਉਹਨਾਂ ਨੇ ਅਜਿਹੀ ਕਿਹੜੀ ਪੜ੍ਹਾਈ ਕੀਤੀ, ਕਿਸ ਤਰ੍ਹਾਂ ਵਿੱਦਿਆ ਜਿਹੜੀ ਹਾਸਲ ਕੀਤੀ ਤੇ ਉਸ ਵਿੱਦਿਆ ਹਾਸਲ ਕਰਨ ਵਾਸਤੇ ਕਿੰਨੇ ਵਿਦਿਆਰਥੀ ਨੇ ਹਿੱਸਾ ਲਿਆ ਸੀਗਾ ਤੇ ਇਹਨਾਂ ਨੇ ਉਸ ਤੋਂ ਕਿਵੇਂ ਟੌਪ ਹਾਸਲ ਕੀਤਾ। ਤੇ ਸਾਡੇ ਨਾਲ ਪਰਿਵਾਰਕ ਮੈਂਬਰ ਵੀ ਜੁੜੇ ਆ ਤੇ ਸਾਡੇ ਨਾਲ ਇੱਥੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਆ ਤੇ ਜਿਹੜੇ ਹੋਰ ਨਗਰ ਨਿਵਾਸੀ ਵੀ ਜੁੜ ਚੁੱਕੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਦਰਸ਼ਕੋ, ਸਾਡੇ ਨਾਲ ਨਗਰ ਦੇ ਪਤਵੰਤੇ ਸੱਜਣ ਭਾਈ ਮਨਜੀਤ ਸਿੰਘ ਜੀ ਮੰਡ ਜੁੜ ਚੁੱਕੇ ਆ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਸ ਨਗਰ ਦੇ ਪੁੱਤ ਦਾ, ਨਗਰ ਦੇ ਨੌਜਵਾਨ ਦਾ, ਜਿਸ ਨੇ ਪਿੰਡ ਦਾ ਨਾਂ ਰੋਸ਼ਨ ਕੀਤਾ, ਹੋ ਸਕਦਾ ਆਉਣ ਵਾਲੇ ਸਮੇਂ 'ਚ ਇਹ ਨੌਜਵਾਨ ਪਿੰਡ ਦਾ ਨਾਮ ਰੋਸ਼ਨ ਕਰਦਾ ਕਰਦਾ ਪੰਜਾਬ ਦਾ, ਭਾਰਤ ਦਾ ਵੀ ਨਾਮ ਰੋਸ਼ਨ ਕਰਦੇ। ਆਓ ਅਸੀਂ ਗੱਲ ਕਰਦੇ ਭਾਈ ਮਨਜੀਤ ਸਿੰਘ ਮੰਡ ਦੇ ਨਾਲ। ਭਾਈ ਮਨਜੀਤ ਸਿੰਘ ਮੰਡ ਜੀ, ਸਭ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਦਾ ਧੰਨਵਾਦ ਕਰਦੇ ਹਾਂ ਜੀ।
ਤੁਹਾਡਾ ਵੀ ਧੰਨਵਾਦ, ਕਿਉਂਕਿ ਤੁਸੀਂ ਸਾਡੇ ਨਗਰ ਦੀ ਕੀ ਇਲਾਕੇ ਦੀ ਹਰ ਖਬਰ ਨੂੰ ਦੁਨੀਆ ਦੇ ਕੋਨੇ ਤੱਕ ਕੋਨੇ ਤੱਕ ਪਹੁੰਚਦਾ ਕਰਦੇ ਹੋ, ਇਸ ਕਰਕੇ ਤੁਹਾਡਾ ਵੀ ਵਿਸ਼ੇਸ਼ ਧੰਨਵਾਦ।
ਭਾਈ ਮਨਜੀਤ ਸਿੰਘ ਮੰਡ ਜੀ, ਅੱਜ ਨਗਰ ਦੇ ਨੌਜਵਾਨ ਦਾ ਇੱਕ ਹੌਸਲਾ ਅਫਜ਼ਾਈ ਕੀਤਾ ਗਿਆ ਵਾ, ਕਿਉਂਕਿ ਅਜਿਹੇ ਨੌਜਵਾਨਾਂ ਨੂੰ ਸਾਂਭਣ ਦੀ ਲੋੜ ਹੁੰਦੀ ਨਗਰ ਨਿਵਾਸੀਆਂ ਨੂੰ, ਕਿਉਂਕਿ ਇਹ ਪਿੰਡ ਦਾ ਜਿੱਥੇ ਪਰਿਵਾਰ ਦਾ ਨਾਮ ਰੋਸ਼ਨ ਕਰਦੇ ਆ, ਪਿੰਡ ਦਾ ਨਾਮ ਰੋਸ਼ਨ ਕਰ ਜਾਂਦੇ ਆ। ਕੀ ਕਹਿਣਾ ਚਾਹੁੰਦੇ ਆ ਜੀ?
ਦੇਖੋ ਜੀ, ਗੱਲ ਇਸ ਤਰ੍ਹਾਂ ਵਾ ਵੀ ਅਸੀਂ ਜੋ ਅੱਜ ਹਾਲਾਤ ਨੇ ਪੰਜਾਬ ਦੇ, ਹਰ ਮਾਤਾ ਪਿਤਾ ਦਾ ਇੱਕੋ ਹੀ ਟੀਚਾ, ਜਿਵੇਂ ਅਰਜਨ ਨੂੰ ਉਹ ਮੱਛੀ ਦੀ ਅੱਖ ਦੀਂਹਦੀ ਸੀ, ਪੰਜਾਬ ਦੇ ਕੀ ਸਾਰੇ ਦੇਸ਼ ਦੇ ਹੀ ਮਾਪਿਆਂ ਦਾ ਇੱਕੋ ਹੀ ਇੱਕ ਸੁਪਨਾ ਵਾ ਵੀ ਆਪਣੇ ਬੱਚਿਆਂ ਨੂੰ ਪੜ੍ਹਾਈਏ, ਆਈਲੈਟਸ ਕਰਾ ਕੇ ਉਹਨਾਂ ਨੂੰ ਕੈਨੇਡਾ, ਅਮਰੀਕਾ ਜਾਂ ਹੋਰ ਦੇਸ਼ਾਂ ਦੇ ਵਿੱਚ ਸੈਟਲ ਕਰੀਏ। ਬਹੁਤ ਇਹੋ ਜਿਹੇ ਘੱਟ ਨੇ ਲੋਕ ਜਿਹੜੇ ਆਪਣੇ ਬੱਚਿਆਂ ਨੂੰ ਆਪਣੇ ਦੇਸ਼ ਦੇ ਵਿੱਚ ਹੀ ਜਾਂ ਆਪਣੀ ਸਟੇਟ ਦੇ ਵਿੱਚ ਹੀ ਚੰਗੇ ਅਹੁਦਿਆਂ 'ਤੇ ਲਾ ਕੇ ਰਾਜੀ ਆ। ਸੋ ਇਸ ਬੱਚੇ ਨੇ ਨੀਟ ਪ੍ਰੀਖਿਆ ਦੇ ਵਿੱਚ, ਤੁਹਾਨੂੰ ਪਤਾ ਉੱਥੇ ਲੱਖਾਂ ਵਿਦਿਆਰਥੀ ਪੇਪਰ ਦਿੰਦੇ ਨੇ, ਰੌਲਾ ਗੋਲਾ ਵੀ ਕਿੰਨਾ ਪਿਆ, ਆਪਣੀ ਮਿਹਨਤ ਅਤੇ ਲਗਨ ਦਾ ਸਦਕਾ ਇਹਨਾਂ ਨੇ ਟੌਪ ਕੀਤਾ, ਚੰਗੀ ਵਿੱਦਿਆ ਹਾਸਲ ਕੀਤੀ ਆ। ਸੋ ਅੱਗੇ ਇਹ ਐਮ ਬੀ ਬੀ ਐਸ ਦੀ ਪੜ੍ਹਾਈ ਵਾਸਤੇ ਚੁਣੇ ਗਏ ਨੇ। ਤੁਹਾਨੂੰ ਪਤਾ ਵੀ ਅੱਜ ਦੇ ਜਿਹੜੇ ਹਾਲਾਤ ਨੇ, ਸਾਰੀ ਦੁਨੀਆ ਬਿਮਾਰੀਆਂ ਦੀ ਜਕੜ ਦੇ ਵਿੱਚ ਨੇ।
ਇਹ ਇੱਕ ਕਿੱਤਾ ਜਿੱਥੇ ਆਪਣੇ ਮਾਤਾ ਪਿਤਾ ਦੇ ਲਈ ਆਪਣਾ ਆਰਥਿਕ ਤੌਰ 'ਤੇ ਸਹਾਇਤਾ ਤਾਂ ਹੋਣੀ ਹੋਣੀ ਆ, ਪਰ ਇੱਕ ਇਹ ਸੇਵਾ ਵਾਲਾ ਕਿੱਤਾ ਵਾ। ਅਗਰ ਤੁਸੀਂ ਡਾਕਟਰ ਹੋ ਤਾਂ ਹਰ ਬੰਦੇ ਦੀ ਜਦੋਂ ਵੀ ਕੋਈ ਮਾੜੀ ਜਿਹੀ ਦੁੱਖ ਤਕਲੀਫ ਹੁੰਦੀ ਆ, ਉਹਦੀ ਪਿਓਰਟੀ ਨਾਲ ਆ ਜਾਂ ਉਹਦੀ ਪਹਿਲ ਇਹ ਹੁੰਦੀ ਆ ਵੀ ਅਸੀਂ ਡਾਕਟਰ ਕੋਲੇ ਪਹੁੰਚੀਏ, ਡਾਕਟਰ ਸਾਨੂੰ ਬਚਾ ਸਕਦਾ। ਸੋ ਇਸ ਕਰਕੇ ਰੱਬ ਤੋਂ ਬਾਅਦ ਜੇ ਕੋਈ ਦੂਜਾ ਇਨਸਾਨ ਰੱਬ ਦੀ ਤਰ੍ਹਾਂ ਪੂਜਿਆ ਜਾਂਦਾ, ਉਹ ਡਾਕਟਰ ਆ। ਸੋ ਇਸ ਬੱਚੇ ਨੇ ਡਾਕਟਰੀ ਖਿੱਤੇ ਦੇ ਵਿੱਚ ਇੱਥੋਂ ਤੱਕ ਪਹੁੰਚ ਹਾਸਲ ਕੀਤੀ ਆ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਅੱਗੇ ਵੀ ਟੌਪ ਕਰੇ, ਵਧੀਆ ਵਿੱਦਿਆ ਹਾਸਲ ਕਰਕੇ ਟੌਪ ਦਾ ਡਾਕਟਰ ਬਣੇ, ਜਿੱਥੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੂਗਾ, ਸਾਡੇ ਪਿੰਡ ਦਾ, ਕਿਉਂਕਿ ਫੀਲਡ ਦੇ ਵਿੱਚ ਪਿੰਡ ਦਾ ਕੋਈ ਵੀ ਬੱਚਾ ਕਿਸੇ ਵੀ ਫੀਲਡ ਦੇ ਵਿੱਚ ਕੰਮ ਕਰਦਾ ਨਾ, ਸਾਨੂੰ ਉਹਦਾ ਬੜਾ ਸਹਾਰਾ ਹੁੰਦਾ। ਮੰਨ ਲਓ ਸਾਡੇ ਪਿੰਡ 'ਚੋਂ ਸਰਪੰਚ ਰਹੇ ਨੇ ਸੁਖਵਿੰਦਰ ਸਿੰਘ ਜੀ, ਉਹ ਕਚਹਿਰੀਆਂ 'ਚ ਕੰਮ ਕਰਦੇ ਨੇ। ਕਿਸੇ ਨੂੰ ਨਿੱਕਾ ਜਿਹਾ ਵੀ ਕੰਮ ਪੈ ਜਾਂਦਾ, ਪਹਿਲਾਂ ਅਗਲੇ ਦੀ ਸੋਚ ਹੁੰਦੀ ਆ ਗੋਰੇ ਨਾਲ ਗੱਲ ਕਰਦੇ ਹਾਂ, ਉਹ ਤੋਂ ਪੁੱਛਦੇ ਹਾਂ ਕੀ ਮਸਲਾ ਹੱਲ ਆ। ਸੋ ਇਸੇ ਤਰ੍ਹਾਂ ਇੱਕ ਨੌਜਵਾਨ ਸਾਡਾ, ਕਿਉਂਕਿ ਬਹੁਤ ਘੱਟ ਭਰਤੀਆਂ ਹੋਈਆਂ ਨੇ ਲੰਮੇ ਸਮੇਂ ਤੋਂ, ਜਿਹੜੇ ਪੁਰਾਣੇ ਮੁਲਾਜ਼ਮ ਸੀ ਰਿਟਾਇਰ ਆ ਚੁੱਕੇ ਆ, ਮਾਸਟਰ ਕੁਲਵਿੰਦਰ ਸਿੰਘ ਜੀ ਨੇ, ਅਤੇ ਨਾਲ ਇੱਕ ਇੱਕ ਦੋ ਮੁਲਾ ਹੁਣ ਪੁਲਿਸ ਮੁਲਾਜ਼ਮ ਮੁੰਡੇ ਭਰਤੀ ਹੋਏ ਨੇ। ਸੋ ਜਿਹੜਾ ਬੰਦਾ ਵੀ ਫੀਲਡ ਦੇ ਵਿੱਚ ਕਿਸੇ ਨੌਕਰੀ ਦੇ ਵਿੱਚ ਜਾਂਦਾ, ਹਰ ਬੰਦੇ ਨੂੰ ਮਤਲਬ ਇਹ ਗਾ ਮਾਣ ਮਹਿਸੂਸ ਹੁੰਦਾ ਵੀ ਸਾਡੇ ਨਗਰ ਦਾ ਬੱਚਾ, ਜੇ ਕੋਈ ਲੋੜ ਪਈ ਅਸੀਂ ਉੱਥੇ ਜਾ। ਸੋ ਇਹ ਡਾਕਟਰੀ ਕਿੱਤਾ, ਇਹ ਚੰਗੇ ਕਿਤ ਪਹੁੰਚਣ, ਚੰਗੇ ਅਹੁਦੇ 'ਤੇ ਲਾ ਕੇ ਜਦੋਂ ਲੋਕਾਂ ਦੀ ਸੇਵਾ ਕਰਨਗੇ ਤਾਂ ਹੋਰਾਂ ਲੋਕਾਂ ਦੇ ਨਾਲ ਨਾਲ ਸਾਡੇ ਪਿੰਡ ਦੇ ਲੋਕਾਂ ਨੂੰ ਵੀ ਇਹ ਆਸ ਹੋਊਗੀ ਵੀ ਜਦੋਂ ਕਿਤੇ ਲੋੜ ਪਊਗੀ ਇਸ ਬੱਚੇ ਕੋਲ ਜਾ ਕੇ ਅਸੀਂ ਆਪਣਾ ਦੁੱਖ ਤਕਲੀਫ ਦੂਰ ਕਰ ਸਕਦੇ ਹਾਂ।
ਭਾਈ ਮਨਜੀਤ ਸਿੰਘ ਜੀ, ਜਿਵੇਂ ਤੁਸੀਂ ਨਗਰ ਨਿਵਾਸੀਆਂ ਨੇ ਜਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵੱਡੀ ਆਸ ਲੈ ਕੇ ਜਿਹੜਾ ਇਸ ਨੌਜਵਾਨ ਦਾ ਸਨਮਾਨ ਕੀਤਾ, ਤੇ ਇਹਨਾਂ ਤੋਂ ਤੁਸੀਂ ਆਸ ਵੀ ਰੱਖੀ ਵੀ ਸੇ ਲੋਕਾਂ ਨੂੰ ਡਾਕਟਰ ਬਣ ਕੇ ਸਿਹਤ ਸੇਵਾਵਾਂ ਵਧੀਆ ਦੇਣ, ਪਰ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨਾਂ ਦਾ ਜਿਹੜਾ ਭੂਤ ਸਵਾਰ ਹੋਇਆ, ਆਈਲੈਟਸ ਕਰਕੇ ਵਿਦੇਸ਼ਾਂ ਨੂੰ ਜਾ ਰਹੇ ਆ, ਤੇ ਜਿਹੜੇ ਪਿੰਡ ਦੇ ਪਿੰਡ ਘਰਾਂ ਦੇ ਘਰ ਜਿਹੜੇ ਵਿਹਲੇ ਹੋ ਰਹੇ ਆ, ਇਹਨਾਂ ਤੋਂ ਤੁਸੀਂ ਕੀ ਉਮੀਦ ਕਰਦੇ ਵੀ ਇਹ ਭਾਰਤ ਵਿੱਚ ਰਹਿ ਕੇ ਜਾਂ ਪੰਜਾਬ ਵਿੱਚ ਰਹਿ ਕੇ ਲੋਕਾਂ ਨੂੰ ਸਿਹਤ ਸਹੂਲਤਾਂ ਦੇਣਗੇ?
ਦੇਖੋ ਜੀ, ਆਹ ਜਿਹੜਾ ਸਨਮਾਨ ਕਰਨ ਦਾ ਮੇਨ ਟੀਚਾ ਹੀ ਇਹ ਆ ਵੀ ਇਹਨਾਂ ਤੋਂ ਸੇਧ ਲੈਣ ਉਹ ਨੌਜਵਾਨ, ਵੀ ਜ਼ਰੂਰੀ ਨਹੀਂ ਹੈ ਅਸੀਂ ਵਿਦੇਸ਼ਾਂ ਦੇ ਵਿੱਚ ਹੀ ਜਾ ਕੇ ਸੈਟਲ ਹੋਣਾ। ਪਹਿਲਾਂ ਕਿਤੇ ਸਾਰੀ ਦੁਨੀਆ ਵਿਦੇਸ਼ਾਂ ਦੇ ਵਿੱਚੋਂ ਹੀ ਥੋੜ੍ਹਾ ਖਾਂਦੀ ਰਹੀ ਆ ਕਮਾ ਕੇ। ਸਾਡੀ ਧਰਤੀ ਬੜੀ ਕਮਾ ਉਪਜਾਊ ਆ, ਇੱਥੇ ਸਭ ਕੁਛ ਆ, ਪਰ ਵੱਖਰੀ ਗੱਲ ਆ ਵੀ ਹਾਲਾਤ ਉਹੋ ਜਿਹੇ ਹੋ ਗਏ, ਬੱਚੇ ਛੱਡ ਛੱਡ ਭੱਜੀ ਜਾਂਦੇ ਨੇ। ਸੋ ਇਸ ਕਰਕੇ ਇਹ ਜਿਹੜਾ ਸਨਮਾਨ ਕਰਨ ਦਾ ਮੇਨ ਟੀਚਾ ਹੀ ਇਹ ਆ। ਅੱਜ ਇੱਕ ਇਹਨਾਂ ਨੂੰ ਅਸੀਂ ਸਨਮਾਨ ਦਿੱਤਾ, ਮੰਨ ਲਾ ਇਹਨਾਂ ਨੂੰ ਦੇਖ ਕੇ ਇੱਕ ਬੱਚਾ ਵੀ ਜਾਂ ਇੱਕ ਮਾਂ ਪਿਓ ਵੀ ਇਸ ਵੱਲ ਧਿਆਨ ਦੇਣ ਲੱਗ ਗਏ ਵੀ ਅਸੀਂ ਆਪਣੇ ਬੱਚੇ ਨੂੰ ਵੀ ਕਿਸੇ ਫੀਲਡ ਦੇ ਵਿੱਚ ਚੰਗੀ ਨੌਕਰੀ 'ਤੇ ਪਹੁੰਚਦਾ ਕਰ ਲਈ, ਇੱਥੇ ਚੰਗੀ ਪੜ੍ਹਾਈ ਕਰਵਾ ਕੇ ਉਹਨੂੰ ਪੰਜਾਬ ਦੇ ਵਿੱਚ ਹੀ ਨੌਕਰੀ 'ਤੇ ਲਵਾਈਏ, ਤਾਂ ਸਾਡਾ ਇਹ ਉਪਰਾਲਾ ਸਫਲ ਆ। ਅਤੇ ਮੈਂ ਤਾਂ ਬੇਨਤੀ ਵੀ ਕਰੂੰਗਾ ਵੀ ਦੇਖੋ ਪੈਸੇ ਬਹੁਤ ਲੱਗ ਰਹੇ ਨੇ ਹੁਣ, ਤੀਹ ਤੀਹ ਪੈਂਤੀ ਪੈਂਤੀ ਲੱਖ ਰੁਪਈਆ ਲੱਗ ਰਿਹਾ ਬਾਹਰ ਜਾਣ ਵਾਸਤੇ, ਅਤੇ ਅਸੀਂ ਕੋਸ਼ਿਸ਼ ਕਰੀਏ ਥੋੜ੍ਹਾ ਬਹੁਤਾ ਖਰਚਾ। ਦੇਖੋ ਕਰੋੜਾਂ ਰੁਪਈਆਂ ਦੀ ਪੜ੍ਹਾਈ ਆ ਇਹ, ਜੇ ਅਸੀਂ ਪ੍ਰਾਈਵੇਟ ਤੌਰ 'ਤੇ ਆਪਣੇ ਬੱਚਿਆਂ ਨੂੰ ਇਹ ਐਜੂਕੇਸ਼ਨ ਦਿਵਾਉਂਦੇ ਹਾਂ, ਪਰ ਇਹ ਬੱਚੇ ਨੇ ਅਤੇ ਇਹਦੇ ਮਾਂ ਪਿਓ ਨੇ ਜਿੰਨੀ ਮਿਹਨਤ ਕੀਤੀ ਆ ਨਾ, ਉਹਦਾ ਮੈਨੂੰ ਪਤਾ, ਕਿਉਂਕਿ ਅਸਾਂ ਸਾਡਾ ਰੋਜ਼ਾਨਾ ਦਾ ਮੇਲ ਜੋਲ ਆ, ਦਿਹਾੜੀ 'ਚ ਇੱਕ ਇੱਕ ਵਾਰੀ ਦੋ ਦੋ ਵਾਰੀ ਅਸੀਂ ਜਾਂਦੇ ਹਾਂ। ਸੋ ਇਹਨਾਂ ਦੇ ਮਾਂ ਪਿਓ ਨੇ ਜਿੰਨੀ ਇਹਦੇ ਲਈ ਮਿਹਨਤ ਕੀਤੀ ਆ ਨਾ, ਸੋ ਜਿੰਨਾ ਉਹਨਾਂ ਦੀ ਆਸ ਸੀ, ਸੋ ਉਹਨੂੰ ਹੁਣ ਬੂਰ ਫਲ ਲੱਗਣਾ ਸ਼ੁਰੂ ਹੋ ਗਿਆ। ਮੈਂ ਇਹ ਬੱਚੇ ਨੂੰ ਵੀ ਕਹੂੰਗਾ ਵੀ ਦੇਖ, ਪਰਮਾਤਮਾ ਤੈਨੂੰ ਸਭ ਤੋਂ ਉੱਚੇ ਅਹੁਦੇ 'ਤੇ ਪਹੁੰਚਦਾ ਕਰੇ, ਪਰ ਇਸ ਪਿੱਛੇ ਖਿਆਲ ਰੱਖਣਾ ਵੀ ਤੇਰੀ ਇੱਕ ਇੱਕ ਜੋ ਪੋਜੀਸ਼ਨ ਆ, ਉਹਦੇ ਪਿੱਛੇ ਤੇਰੇ ਮਾਂ ਪਿਓ ਪੌੜੀਆਂ ਵਾਂਗੂ ਖੜ੍ਹੇ ਤਾਂ ਤੂੰ ਉੱਪਰ ਚੜ੍ਹਿਆ। ਤੂੰ ਵੀ ਇਸ ਗੱਲ ਦਾ ਖਿਆਲ ਰੱਖਣਾ ਵੀ ਜਿੰਨੇ ਵਿੱਤ ਤੋਂ ਵੱਧ ਜਾਣੀ ਕਿ ਉਹਨਾਂ ਨੇ ਖੇਚਲ ਕਰਕੇ ਇੱਥੇ ਤੱਕ ਇਹਨੂੰ ਪਹੁੰਚਾਇਆ, ਅਗਾਂਹ ਹੁਣ ਇਹਦਾ ਫਰਜ਼ ਬਣਦਾ ਲੋਕਾਂ ਦੇ ਨਾਲ ਨਾਲ ਆਪਣੇ ਮਾਂ ਪਿਓ ਦਾ ਵੀ ਸਤਿਕਾਰ, ਅਤੇ ਉਹਨਾਂ ਨੇ ਜਿਹੜੀਆਂ ਆਸਾਂ ਲੈ ਕੇ ਇਹਨੂੰ ਇੱਥੇ ਤੱਕ ਪਹੁੰਚਦਾ ਕੀਤਾ, ਪਰਮਾਤਮਾ ਕਰੇ ਇਹ ਉਹਨਾਂ ਦੀਆਂ ਆਸਾਂ ਨੂੰ ਪੂਰਾ ਕਰੇ ਅਤੇ ਉਹਨਾਂ ਦੇ ਸਿਰ 'ਤੇ ਉਹਨਾਂ ਦੇ ਬੁਢਾਪੇ ਦਾ ਇਹ ਸਹਾਰਾ ਬਣੇ ਅਤੇ ਹੋਰ ਨੌਜਵਾਨਾਂ ਦਾ ਇਹ ਪ੍ਰੇਰਨਾ ਸਰੋਤ ਬਣੇ ਅਤੇ ਹੋਰ ਨੌਜਵਾਨ ਇਹ ਤੋਂ ਸੇਧ ਲੈ ਕੇ ਇਸ ਲਾਈਨ ਵੱਲ ਆਉਣ। ਹੋਰ ਫੀਲਡ ਦੇ ਵਿੱਚ ਬਹੁਤ ਨੌਕਰੀਆਂ ਨੇ, ਸੋ ਧਿਆਨ ਦੇਣ ਨੌਜਵਾਨ। ਹੁਣ ਅਸੀਂ ਇੱਥੇ ਗੁਰਦੁਆਰੇ ਜਦੋਂ ਵੀ ਸੇਵਾ ਚੱਲਦੀ ਹੈ ਨਾ, ਗਿਣਤੀ ਦੇ ਬੰਦੇ ਰਹਿ ਜਾਂਦੇ ਆ, ਰਿਹਾ ਹੀ ਨਹੀਂ ਕੋਈ। ਜਦੋਂ ਕਿ ਅੱਜ ਤੋਂ ਵੀਹ ਸਾਲ, ਪੰਦਰਾਂ ਸਾਲ ਪਹਿਲਾਂ ਜਦੋਂ ਅਸੀਂ ਸੇਵਾ ਕਰਦੇ ਰਹੇ ਹਾਂ, ਅਸੀਂ ਨੌਜਵਾਨ ਹੁੰਦੇ ਸੀ ਅਤੇ ਸਾਨੂੰ ਪਤਾ ਪੱਚੀ ਪੱਚੀ ਤੀਹ ਤੀਹ ਨੌਜਵਾਨ ਸਾਰੀ ਸਾਰੀ ਦਿਨ ਭਰ ਰਾਤ ਗੁਰੂ ਘਰ ਰਹਿ ਕੇ ਵੀ ਸੇਵਾ ਕਰਦੇ ਸੀ, ਘਰਾਂ ਨੂੰ ਨਹੀਂ ਸੀ ਜਾਂਦੇ। ਹੁਣ ਤਾਂ ਸੱਦ ਸੱਦ ਕੇ ਲਿਆਉਣਾ ਪੈਂਦਾ, ਜੇ ਕਿਤੇ ਦੋ ਰੁਮਾਲੇ ਵੀ ਬਦਲਣੇ ਹੋਣ ਤਾਂ ਵੀ ਇੰਨੀ ਕਮੀ ਆ ਚੁੱਕੀ ਆ। ਅਤੇ ਹੁਣ ਮੈਂ ਚਲੋ ਗੱਲ ਇਹ ਛੇੜੀ ਪਈ ਆ ਤਾਂ ਹਾਂ, ਪਿੰਡਾਂ ਦਾ ਹਾਲ ਸ਼ਹਿਰਾਂ ਨਾਲੋਂ ਭੈੜਾ ਹੋ ਗਿਆ। ਅੱਗੇ ਸ਼ਹਿਰਾਂ 'ਚ ਕਹਿੰਦੇ ਹੁੰਦੇ ਸੀ ਗੁਆਂਢੀ ਦਾ ਗੁਆਂਢੀ ਨੂੰ ਪਤਾ ਨਹੀਂ ਲੱਗਦਾ, ਗਿਆਰਾਂ ਕੁ ਵੱਜ ਜਾਣੇ ਆ, ਤੁਸੀਂ ਪਿੰਡ 'ਚ ਗੇੜਾ ਦੇ ਕੇ ਦੇਖ ਲਓ, ਕਿਸੇ ਦਾ ਬਾਹਰ ਖੁੱਲ੍ਹਾ ਨਹੀਂ, ਕੋਈ ਬੰਦਾ ਬਾਹਰ ਬੈਠਾ ਨਹੀਂ, ਹੈ ਹੀ ਨਹੀਂ ਕੋਈ। ਨਹੀਂ, ਅੱਗੇ ਨੌਜਵਾਨ ਸਾਰਾ ਸਾਰਾ ਦਿਨ ਪਿੰਡ ਦੀਆਂ ਗਲੀਆਂ 'ਚ ਖੇਡਦੇ ਫਿਰਦੇ ਹੁੰਦੇ ਸੀ ਜਾਂ ਬੈਠੇ ਹੁੰਦੇ ਸੀ, ਪਰ ਹੁਣ ਹੈ ਨਹੀਂ। ਸੋ ਇਸ ਕਰਕੇ ਇਹ ਬੱਚੇ ਤੋਂ ਸੇਧ ਲੈਣ ਅਤੇ ਆਪਣੇ ਬੱਚਿਆਂ ਨੂੰ ਇੱਥੇ ਪੰਜਾਬ 'ਚ ਰੱਖ ਕੇ ਚੰਗੀਆਂ ਨੌਕਰੀਆਂ ਦਿਵਾਉਣ, ਮਾਂ ਪਿਓ ਇਹ ਯਤਨ ਕਰਨ। ਸੋ ਮੇਰੀ ਇਹ ਸਾਰੇ ਮਾਪਿਆਂ ਨੂੰ ਅਪੀਲ ਆ।
ਧੰਨਵਾਦ। ਕਿਸੇ ਨੇ ਬੋਲਣਾ ਦੋ ਸ਼ਬਦ? ਦਰਸ਼ਕੋ, ਸਾਡੇ ਨਾਲ ਹੁਣ ਨਗਰ ਦਾ ਜੰਪਲ ਉਹ ਨੌਜਵਾਨ ਜੁੜ ਚੁੱਕਿਆ। ਆਓ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਜਿਹੜਾ ਨਗਰ ਨਿਵਾਸੀ ਨੇ ਇੰਨਾ ਹੌਸਲਾ ਅਫਜ਼ਾਈ ਕੀਤੀ ਆ ਤੇ ਇਹ ਨਗਰ ਨਿਵਾਸੀ ਨੂੰ ਕੀ ਵਿਸ਼ਵਾਸ ਦਿੰਦੇ ਆ ਤੇ ਇਹਨਾਂ ਨੇ ਕਿਹੜੀ ਪੜ੍ਹਾਈ ਕੀਤੀ ਤੇ ਉੱਥੇ ਕਿੰਨੇ ਵਿਦਿਆਰਥੀ ਨੇ ਹਿੱਸਾ ਲਿਆ ਸੀ ਜਿਨ੍ਹਾਂ 'ਚ ਇਹਨਾਂ ਨੇ ਟੌਪ ਹਾਸਲ ਕੀਤਾ। ਆਓ ਆਪਾਂ ਕਰਦੇ ਹਾਂ ਗੱਲਬਾਤ। ਅ, ਸਭ ਤੋਂ ਪਹਿਲਾਂ ਪੁੱਤਰ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਮਨਪ੍ਰੀਤ ਸਿੰਘ ਆ।
ਠੀਕ ਆ। ਤੇ ਤੁਸੀਂ ਜਿਹੜਾ ਵਾ ਪੜ੍ਹਾਈ ਕਿਹੜੇ ਕ- ਸਕੂਲ ਚੋਂ ਸ਼ੁਰੂ ਕੀਤੀ ਸੀ?
ਹਾਂਜੀ। ਮੈਂ ਆਪਣੀ ਪੜ੍ਹਾਈ ਪਹਿਲਾਂ ਸ਼ਾਂਤੀ ਦੇਵੀ ਸਕੂਲ ਦੇ ਵਿੱਚ ਕੀਤੀ ਸੀਗੀ। ਉਸ ਤੋਂ ਬਾਅਦ ਦਸਵੀਂ ਬਲੋਜਮ ਕਨਵੈਂਟ ਸਕੂਲ ਲੀਲਾ ਮੇਘ ਸਿੰਘ ਤੋਂ ਕੀਤੀ ਅਤੇ ਆਪਣੀ ਗਿਆਰ੍ਹਵੀਂ ਬਾਰ੍ਹਵੀਂ ਦੀ ਪੜ੍ਹਾਈ ਮੈਂ ਜਗਰਾਉਂ ਗੌਰਮੈਂਟ ਸਕੂਲ ਦੇ ਵਿੱਚ ਕੀਤੀ ਆ।
ਤੇ ਹੁਣ ਫਿਰ ਕਿਹੜੀ ਪੜ੍ਹਾਈ ਸ਼ੁਰੂ ਕੀਤੀ ਆ ਜਿਸ ਤੋਂ ਤੁਸੀਂ ਅਵੱਲ ਦਰਜੇ ਦੀ ਜਿਹੜੀ ਆ ਹਾਸਲ ਕੀਤਾ ਵਾ?
ਮੈਂ ਇੱਕ ਦੋ ਹਜ਼ਾਰ ਚੌਵੀ ਦੇ ਵਿੱਚ ਨੀਟ ਦੀ ਪ੍ਰੀਖਿਆ ਦਿੱਤੀ ਸੀ, ਜੋ ਕਿ ਪੰਜ ਮਈ ਨੂੰ ਹੋਈ ਸੀ।
ਕਿੱਥੇ ਦਿੱਤੀ ਸੀ ਪ੍ਰੀਖਿਆ?
ਪ੍ਰੀਖਿਆ ਮੈਂ ਲੁਧਿਆਣੇ ਦਿੱਤੀ ਸੀਗੀ ਸਕੂਲ ਦੇ ਵਿੱਚ।
ਠੀਕ ਹੈ ਜੀ। ਉਹ ਸਕੂਲ ਦਾ ਨਾਮ ਕੀ ਆ?
ਆਤਮ ਦੇਵਕੀ ਨਿਕੇਤਨ ਕਾਲਜ ਸੀ ਸਕੂਲ ਦਾ ਨਾਮ।
ਠੀਕ ਹੈ ਜੀ।
ਹਾਂਜੀ।
ਤੇ ਉੱਥੇ ਕਿੰਨੇ ਵਿਦਿਆਰਥੀਆਂ ਨੇ ਹਿੱਸਾ ਲਿਆ ਸੀਗਾ?
ਲਗਭਗ ਹਰੇਕ ਸੈਂਟਰ ਦੇ ਵਿੱਚ ਸੱਤ ਅੱਠ ਸੌ ਬੱਚਾ ਹੁੰਦਾ ਵਾ। ਲੁਧਿਆਣੇ ਦੇ ਵਿੱਚ ਸੱਤ ਅੱਠ ਸੈਂਟਰ ਸੀ ਅਤੇ ਪੂਰੇ ਭਾਰਤ ਦੇ ਵਿੱਚ ਤੇਈ ਲੱਖ ਨੌਜਵਾਨਾਂ ਨੇ ਪੇਪਰ ਦਿੱਤਾ ਸੀਗਾ।
ਠੀਕ ਹੈ।
ਹਾਂਜੀ।
ਤੇ ਤੁਸੀਂ ਉਹਦੇ 'ਚ ਕਿੰਨੇ ਅ, ਜਿਹੜੇ ਵਿਦਿਆਰਥੀ ਆ ਜਿਨ੍ਹਾਂ ਨੇ ਅ, ਉੱਥੇ ਜਿੱਤ ਪ੍ਰਾਪਤ ਕੀਤੀ ਆ?
ਹਰ ਸਾਲ ਗੌਰਮੈਂਟ ਸੀਟ ਹੈਗੀ ਆ ਇੱਕ ਪੰਜਾਹ ਹਜ਼ਾਰ ਅਤੇ ਪੰਜਾਹ ਹਜ਼ਾਰ ਪ੍ਰਾਈਵੇਟ ਸੀਟ ਆ, ਵੀ ਹਰੇਕ ਸਾਲ ਇੱਕ ਲੱਖ ਬੱਚਾ ਡਾਕਟਰ ਬਣਨ ਦੇ ਲਈ ਕਾਲਜਾਂ ਦੇ ਵਿੱਚ ਜਾਂਦਾ ਵਾ।
ਜਿਹਨੂੰ ਹੁਣ ਤੁਸੀਂ ਪੜ੍ਹਾਈ ਕੀਤੀ ਆ, ਹੁਣ ਵਿਦਿਆਰਥੀ ਨੇ ਹਿੱਸਾ ਲਿਆ ਵਾ, ਤੁਸੀਂ ਕਿੰਨੇ ਵਿਦਿਆਰਥੀ ਜਿਹੜੇ ਟੌਪ ਹਾਸਲ ਕੀਤਾ, ਕਿੰਨੇ ਵਿਦਿਆਰਥੀਆਂ ਨੇ?
ਆਹ ਦੇਖੋ, ਮੇਰੀ ਰੈਂਕ ਆ ਚਾ ਚੌਦਾਂ ਹਜ਼ਾਰ ਨੌ ਸੌ ਤਰਤਾਲੀ।
ਠੀਕ ਆ।
ਵੀ ਜਿਹੜੇ ਬੱਚਿਆਂ ਦੀ ਵੀ ਪੈਂਤੀ ਕੁ ਹਜ਼ਾਰ ਤੋਂ ਉੱਪਰ ਰੈਂਕ ਆ ਜਾਂਦੀ, ਉਹਨਾਂ ਨੂੰ ਵੀ ਵਧੀਆ ਕਾਲਜ ਮਿਲ ਜਾਂਦਾ ਸਰਕਾਰੀ।
ਠੀਕ ਆ।
ਹਾਂਜੀ।
ਤੇ ਇਸ ਪੜ੍ਹਾਈ ਕਰਨ ਵਿੱਚ ਮਾਂ-ਬਾਪ ਦਾ ਜਾਂ ਕੋਈ ਆਪਣੇ ਰਿਸ਼ਤੇਦਾਰਾਂ ਦਾ ਕਿੰਨਾ ਕੁ ਸਹਿਯੋਗ ਰਿਹਾ?
ਸਾਰਿਆਂ ਨਾਲੋਂ ਵੱਧ ਸਹਿਯੋਗ ਤਾਂ ਮਾਂ ਪਿਓ ਦਾ ਹੀ ਰਿਹਾ, ਵੀ ਨਿੱਕੀ ਨਿੱਕੀ ਚੀਜ਼ ਦੇਖਣਾ, ਧਿਆਨ ਰੱਖਣਾ, ਵੀ ਕਿਹੜੀ ਕਿਤਾਬ ਚਾਹੀਦੀ ਆ, ਵੀ ਕਿਸ ਚੀਜ਼ ਦੀ ਵੀ ਲੋੜ ਆ, ਮਾਂ ਪਿਓ ਨੇ ਧਿਆਨ ਰੱਖਿਆ।
ਠੀਕ ਆ।
ਹਾਂਜੀ।
ਤੇ ਹੁਣ ਫਿਰ ਮਾਂ-ਬਾਪ ਦੀਆਂ ਜਾਂ ਨਗਰ ਨਿਵਾਸੀਆਂ ਦੇ ਆਸਾਂ ਤੇ ਕਿਵੇਂ ਉਤਰੋਗੇ?
ਮੈਂ ਹੁਣ ਆਪਣੀ ਪੜ੍ਹਾਈ ਸ਼ੁਰੂ ਕਰੂੰਗਾ, ਉੱਥੇ ਜਾ ਕੇ ਚੰਗੇ ਚੰਗੇ ਲੋਕਾਂ ਨਾਲ ਵਿਚਰੂੰਗਾ, ਵੀ ਇੱਕ ਅੱਗੇ ਪਿੰਡ ਦੇ ਲਈ ਵੀ ਹੋਰ ਜੋ ਬੱਚੇ ਹੋਣਗੇ ਉਹਨਾਂ ਲਈ ਪ੍ਰੇਰਨਾ ਬਣੂੰਗਾ। ਜੇ ਕਿਸੇ ਨੂੰ ਪੁੱਛਣਾ ਮੈਂ ਕੁਛ ਵੀ ਪੜ੍ਹਾਈ ਕਿਵੇਂ ਕਰਨੀ, ਵੀ ਮੈਂ ਮੈਡੀਕਲ ਦੀ ਪੜ੍ਹਾਈ ਕਰ ਰਿਹਾ, ਨੋਨ ਮੈਡੀਕਲ ਦੀ ਕਰ ਰਿਹਾ, ਆਰਟਸ ਦੀ, ਕਮਰਸ ਦੀ, ਹਰੇਕ ਪਾਸੇ ਵੀ ਬਹੁਤ ਵਧੀਆ ਵਧੀਆ ਨੌਕਰੀਆਂ ਵੀ ਹੈਗੀਆਂ ਵਾ, ਪੜ੍ਹਾਈ ਵੀ ਹੈਗੀ ਆ, ਵੀ ਜਿੱਧਰ ਆਪਾਂ ਕਾਮਯਾਬ ਹੋ ਸਕਦੇ ਹਾਂ।
ਅਗਲਾ ਸੁਪਨਾ ਕੀ ਆ ਫਿਰ ਹੁਣ?
ਅਗਲਾ ਸੁਪਨਾ ਹੁਣ ਐਮ ਬੀ ਬੀ ਐਸ ਵੀ ਪੂਰੀ ਦਿਲ ਜਾਨ ਲਾ ਕੇ ਕੀਤੀ ਜਾਵੇ ਅਤੇ ਉਸ ਤੋਂ ਬਾਅਦ ਅੱਗੇ ਹੋਰ ਪੇਪਰ ਆ, ਪੜ੍ਹਾਈ ਕੀਤੀ ਜਾਵੇ ਅਤੇ ਨਗਰ ਦਾ ਆਪਣੇ ਦਾ ਨਾਮ ਰੌਸ਼ਨ ਕੀਤਾ ਜਾਵੇ।
ਠੀਕ ਆ। ਜਿਸ ਤਰ੍ਹਾਂ ਹੁਣ ਦੀ ਨੌਜਵਾਨ ਪੀੜ੍ਹੀ ਆ, ਉਹ ਆਈਲਟਸ ਕਰਕੇ ਵਿਦੇਸ਼ਾਂ ਵਿੱਚ ਭੱਜ ਰਹੀ, ਜਿਸ ਕਰਕੇ ਪਿੰਡਾਂ ਦੇ ਪਿੰਡ, ਘਰਾਂ ਦੇ ਘਰ ਵਿਹਲੇ ਹੋ ਰਹੇ ਆ, ਕੀ ਤੁਹਾਡਾ ਵੀ ਸੁਪਨਾ ਵੀ ਮੈਂ ਪੜ੍ਹਾਈ ਕਰਕੇ ਵਿਦੇਸ਼ ਸੈਂਟਰ ਹੋਊਂਗਾ?
ਨਹੀਂ, ਮੇਰਾ ਇਹੋ ਜਿਹਾ ਕੋਈ ਸੁਪਨਾ ਨਹੀਂ ਗਾ। ਉਹ ਸੁਪਨਾ ਵੀ ਉਹ ਦੇਖਦੇ ਆ ਵੀ ਜਿਨ੍ਹਾਂ ਕੋਲ ਪਹਿਲਾਂ ਹੀ ਵੀ ਬਹੁਤ ਕੁਛ ਹੈਗਾ ਵਾ। ਇੱਕ ਜੋ ਬਹੁਤ ਗਰੀਬ ਘਰੋਂ ਆ ਬੱਚਾ, ਉਹ ਨਹੀਂ ਜਾ ਸਕਦਾ, ਤੀਹ ਪੈਂਤੀ ਲੱਖ ਕਰਜ਼ਾ ਲੈ ਕੇ ਵੀ ਨਹੀਂ ਜਾ ਸਕਦਾ ਹੈਗਾ ਅਤੇ ਉਹ ਕਰਜ਼ਾ ਲਾਹੁਣਾ ਵੀ ਬਹੁਤ ਔਖਾ ਵਾ।
ਦਰਸ਼ਕੋ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਇਸ ਨੌਜਵਾਨ ਨੇ ਆਪਣੀ ਗੱਲ ਰੱਖੀ, ਤੇ ਅਸੀਂ ਤੁਹਾਨੂੰ ਇੱਕ ਹੋਰ ਵੀ ਦੱਸ ਦਈਏ, ਜਿਹੜੇ ਇਹ ਨੌਜਵਾਨ ਆ ਇੱਕ ਆਮ ਪਰਿਵਾਰ ਚੋਂ ਆ, ਕੋਈ ਅਮੀਰ ਘਰਾਣੇ ਚੋਂ ਪਰਿਵਾਰ ਨਹੀਂ, ਆਮ ਪਰਿਵਾਰ ਚੋਂ ਉੱਠ ਕੇ ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਨੇ ਆਪਣੇ ਬੱਚੇ ਨੂੰ ਤਰੱਕੀ ਦੀਆਂ ਮੰਜ਼ਿਲਾਂ ਵੱਲ ਵਧਣ ਦਾ ਜਿਹੜਾ ਮੌਕਾ ਜਿਹੜਾ ਦਿੱਤਾ ਵਾ। ਤੇ ਇਹਨੇ ਇਹ ਵੀ ਕਿਹਾ ਵੀ ਜਿਹੜੇ ਉਹ ਵੱਡੇ ਸੁਪਨੇ ਜਾਂ ਬਾਹਰ ਜਾਂਦੇ ਸੁਪਨੇ ਵੀ ਉਹੀ ਦੇਖਦੇ ਆ ਜਿਹੜੇ ਪਹਿਲਾਂ ਹੀ ਅ, ਠੀਕ ਹੁੰਦੇ ਆ, ਘਰੋਂ ਅਮੀਰ ਹੁੰਦੇ ਆ, ਕਿਉਂਕਿ ਜਿਹੜੇ ਆਮ ਪਰਿਵਾਰ ਆ ਉਹ ਤਾਂ ਇੱਥੇ ਹੀ ਰਹਿ ਕੇ ਦੇਸ਼ ਦੀ ਸੇਵਾ ਕਰਨੀ ਚਾਹੁੰਦੇ ਆ। ਤੇ ਉਹਨਾਂ ਦੇ ਸਾਡੇ ਨਾਲ ਮਾਤਾ ਜੁੜੇ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰਬਜੀਤ ਕੌਰ।
ਤੇ ਅੱਜ ਫਿਰ ਨਗਰ ਨਿਵਾਸੀ ਨੇ ਐਡਾ ਮਾਣ ਬਖਸ਼ਿਆ ਵਾ, ਕੀ ਕਹਿਣਾ ਚਾਹੁੰਦੇ ਆ ਜੀ?
ਮੈਂ ਨਗਰ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਭ ਦਾ ਧੰਨਵਾਦ ਕਰਦੀ ਹਾਂ ਕਿ ਮੇਰੇ ਬੱਚੇ ਨੂੰ ਉਹਨਾਂ ਨੇ ਮਾਨ ਸਨਮਾਨ ਦਿੱਤਾ।
ਠੀਕ ਹੈ ਜੀ। ਅ, ਦਰਸ਼ਕੋ, ਤੁਹਾਨੂੰ ਅਸੀਂ ਇਸ ਪਰਿਵਾਰ ਦਾ ਜਿਹੜਾ ਘਰ ਵੀ ਦਿਖਾਵਾਂਗੇ। ਇੱਕ ਬਿਲਕੁਲ ਸਾਦਾ ਪਰਿਵਾਰ ਆ, ਮਿਹਨਤ ਮਜ਼ਦੂਰ ਕਰਨ ਵਾਲਾ ਪਰਿਵਾਰ ਆ, ਜਿਸ ਨੇ ਫਿਰ ਵੀ ਆਪਣੇ ਬੱਚੇ ਨੂੰ ਸੁਪਨਾ ਪੂਰਾ ਕਰਦੇ ਹੋਏ ਜਿਹੜੀ ਆ ਆਪਣੀ ਜਿਹੜੀ ਜੀ ਜਾਨ, ਜਿਹੜੀ ਮਿਹਨਤ ਲਾਈ ਆ। ਤੁਹਾਨੂੰ ਅਸੀਂ ਇੱਕ ਉਹਨਾਂ ਉਹਨਾਂ ਦਾ ਘਰ ਵੀ ਦਿਖਾਵਾਂਗੇ ਵੀ ਕਿਸ ਤਰ੍ਹਾਂ ਜਿਹੜੇ ਆਮ ਪਰਿਵਾਰ ਆ ਜੇ ਚਾਹੁਣ ਤੇ ਆਪਣੇ ਬੱਚੇ ਨੂੰ ਤਰੱਕੀ ਦੀਆਂ ਮੰਜ਼ਿਲਾਂ ਵੱਲ ਲੈ ਕੇ ਜਾ ਸਕਦੇ ਆ। ਦਰਸ਼ਕੋ, ਤੁਹਾਨੂੰ ਅਸੀਂ ਉਸ ਵਿਦਿਆਰਥੀ ਦਾ ਘਰ ਦਿਖਾਉਂਦੇ ਆ। ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਵੀ ਆਹਾ ਉਸ ਵਿਦਿਆਰਥੀ ਦਾ ਜਿਹੜਾ ਘਰ ਆ, ਬਿਲਕੁਲ ਸਿੰਪਲ ਆ। ਤੁਹਾਨੂੰ ਦਿਖਾਉਂਦੇ ਆ ਘਰ ਦੇ ਕਮਰੇ ਆ, ਘਰ ਦੇ ਹਾਲਾਤ। ਇੱਕ ਬਿਲਕੁਲ ਹੀ ਆਮ ਜਿਹੜਾ ਸਿੰਪਲ ਪਰਿਵਾਰ ਨਾਲ ਜਿਹੜਾ ਸੰਬੰਧ ਰੱਖਦਾ। ਆਹ ਦੋ ਕਮਰੇ ਆ ਸਿਰਫ ਇਹਨਾਂ ਦੇ, ਬਿਲਕੁਲ ਜਿਹੜਾ ਸਿੰਪਲ ਘਰ ਆ।
ਤੁਸੀਂ ਦੇਖ ਸਕਦੇ ਹੋ, ਇੱਕ ਬਿਲਕੁਲ ਸਿੰਪਲ ਘਰ ਆ, ਆਮ ਇੱਕ ਸਾਦਾ ਪਰਿਵਾਰ ਆ ਤੇ ਇਹ ਦੂਸਰੇ ਨੌਜਵਾਨਾਂ ਵਾਸਤੇ ਇੱਕ ਬਹੁਤ ਵੱਡਾ ਪ੍ਰੇਰਨਾ ਸਰੋਤ ਆ, ਜਿਹੜੇ ਨੌਜਵਾਨ ਲੱਖਾਂ ਰੁਪਏ ਲਾ ਕੇ ਵਿਦੇਸ਼ ਦੀ ਧਰਤੀ ਤੇ ਜਾ ਰਹੇ ਆ, ਜਿਸ ਕਰਕੇ ਪੰਜਾਬ ਦਾ ਜਿਹੜੇ ਪਿੰਡ ਆ ਖਾਲੀ ਹੋ ਰਹੇ ਆ। ਪਰ ਜ- ਇਹ ਇੱਕ ਨੌਜਵਾਨ ਜਿਹੜਾ ਵਾ ਤੇ ਇਸ ਦਾ ਜਿਹੜਾ ਮਾਂ-ਬਾਪ ਆ, ਇਹ ਵੱਡਾ ਜਿਹੜਾ ਉਹਨਾਂ ਨੌਜਵਾਨਾਂ ਵਾਸਤੇ ਇੱਕ ਪ੍ਰੇਰਨਾ ਸਰੋਤ ਆ ਵੀ ਜੇ ਇਸ ਤਰ੍ਹਾਂ ਇੱਕ ਸਿੰਪਲ ਪਰਿਵਾਰ 'ਚ ਮਿਹਨਤ ਮਜ਼ਦੂਰੀ ਕਰਕੇ ਆਪਣੇ ਬੱਚੇ ਨੂੰ ਉੱਚ ਵਿੱਦਿਆ ਦਵਾ ਸਕਦੇ ਆ ਤੇ ਦੂਸਰੇ ਪਰਿਵਾਰ ਉੱਚ ਵਿੱਦਿਆ ਹਾਸਲ ਕਰਕੇ ਕਿਉਂ ਨਹੀਂ ਦੇਸ਼ ਦੀ ਸੇਵਾ ਕਰਕੇ, ਕਿਉਂ ਨਹੀਂ ਪੰਜਾਬ ਦੀ ਸੇਵਾ ਕਰਕੇ? ਤੇ ਮੈਂ ਫਿਰ ਇੱਕ ਵਾਰੀ ਕਹੂੰਗਾ ਵੀ ਦੇਖੋ, ਇੱਕ ਬਿਲਕੁਲ ਇੱਕ ਸਿੰਪਲ ਘਰ ਆ, ਇੱਕ ਸਿੰਪਲ ਘਰ 'ਚ ਉੱਠ ਕੇ ਵਿਦਿਆਰਥੀ ਨੇ ਜਿਹੜੀ ਅੱਜ ਉੱਚ ਵਿੱਦਿਆ ਜਿਹੜੀ ਹਾਸਲ ਕਰਨ ਵਾਸਤੇ ਜਿਹੜੀ ਮੰਜ਼ਿਲ ਚੜ੍ਹਨ ਦੀ ਕੋਸ਼ਿਸ਼ ਕੀਤੀ ਆ ਤੇ ਦੂਸਰੇ ਨੌਜਵਾਨ ਵਾਸਤੇ ਬਹੁਤ ਵੱਡਾ ਪ੍ਰੇਰਨਾ ਸਰੋਤ ਆ। ਅਸੀਂ ਤੁਹਾਨੂੰ ਸਮੇਂ-ਸਮੇਂ ਤੇ ਅਜਿਹੀਆਂ ਖਬਰਾਂ ਹੋਰ ਵੀ ਦਿਖਾਉਂਦੇ ਰਹਾਂਗੇ। ਜਦ ਤੱਕ ਦੇਖਦੇ ਰਹੋ ਹੱਕ ਸੱਚ ਦੀ ਅਵਾਜ News Punjab.